ਕਾਰ ਕਿੱਦਰਾ ਜੀ ਆਪਣੇ ਪਾਣੀ ਕਿੰਨਾ ਆਇਆ ਪਾਣੀ ਸਰਪੰਚ ਦਾ ਰਾਂਸ ਕੰਮ ਆਇਆ ਆਪਾਂ ਆਲੇ ਦੀ ਸਾਡੇ ਪਿੰਡ ਕੋਈ ਨਹੀਂ ਆਇਆ ਆ ਨਾ ਕੋਈ ਨਹੀਂ ਆਇਆ ਸਰਪੰਚ ਦਾ ਨੰਬਰ ਹੈਗਾ ਤੁਹਾਡੇ ਪਿੰਡ ਦੇ ਦਾ ਆਹ ਜੀ ਕੋ ਨੰਬਰ ਫੂਰ ਸਰਪੰਚ ਨਾਲ ਗੱਲ ਕਰਾਓ ਜੀ ਆਪਣੇ ਨਾਲ ਕਹੇ ਦੇਣਾ ਇਹ ਸਮਾਨ ਨਹੀਂ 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 ਮਾਦਾ ਪੰਜ ਗੱਲ ਕਰਨ ਜੋਗਾ ਨਹੀਂ ਤਾਂ ਉਹ ਸਰਪੰਚ ਕੰਮ ਆਇਆ ਫੇ ਪਿੰਡਦਿਆ ਨੇ ਅਸੀਂ ਦੇਖ ਕੇ ਲੈਣਾ ਜਿਹੜੀ ਚੀਜ਼ ਲੱਗੂਗੀ ਸਾਨੂੰ ਜੇ ਤੁਹਾਡੇ ਕੋਲ ਹੋਇਆ ਤਾਂ ਇਹ ਕੱਖ ਨਹੀਂ ਦੇਣਾ ਇਹ ਦੇਖ ਲੋ ਇਹ ਚੀਜ਼ ਘਟਕੇ ਹੋਈ ਤਾਂ ਹੀ ਨਹੀਂ ਦੇਣੀ ਇਹ ਨਾ ਹੋਈ ਤਾਂ ਹੀ ਦੇ ਕੇ ਜਾਵਾਂਗੇ ਚਲਿਏ ਕਿਰਾਂ ਨੂੰ ਇਸ ਚੀਜ਼ ਨੂੰ ਅੱਗੇ ਚਲੋ ਆਜੋ ਜਿੱਦਣ ਦਾ ਮਤਲਬ ਜਿੱਦਣ ਦਾ ਪਾਣੀ ਆਇਆ ਤੁਹਾਡੇ ਕੋਈ ਨਹੀਂ ਪਹੁੰਚਿਆ ਨਹੀਂ ਸੁਣਾ ਲੈ ਐਸੇ ਹੀ ਕਰਾਉਂਦੇ ਮਤਲਬ ਪਹੁੰਚਿਆ ਹੀ ਕੋਈ ਨਹੀਂ ਨਾ ਨਾ ਪਹੁੰਚਿਆ ਐਥੇ ਹੀ ਕਰਾਉਣਾ ਫਾਦਰ ਪਹੁੰਚੇ ਉਹ ਹੈ ਫਾਦਰਾਂ ਨੇ ਰੋਕ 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 ਫਾਦਰ ਪਹੁੰਚੇ ਆ ਹਾਂ ਫਾਦਰਾਂ ਤੋਂ ਲੈਣ ਨਹੀਂ ਜਾਂਦੇ ਹੁਣ ਇੱਥੇ ਤਾਂ ਖੜੇ ਆਵੇਂ ਦੇਖੋ ਚਲ ਅੱਜ ਪਹਿਲਾਂ ਇਹਨਾਂ ਦੇ ਦੇਖ ਕੇ ਆਉਣਾ ਮੋੜ ਚਲੋ ਮਾਤਾ ਚਲੋ ਦਿਖਾਓ ਪਿੰਡ ਅਹੀਂ ਪਿੰਡ 'ਚ ਪੁੱਛਣਾ ਆ ਗੱਲੇ-ਗੱਲੇ ਨੂੰ ਚਲੋ ਨਾਲ ਦੱਸੋ ਰਾਹ ਕਿੱਧਰੋਂ ਜਾਣਾ ਦੱਸੋ ਆ ਇਧਰ ਹੀ ਆਈਂਗਾ ਭਰਾ ਹੀ ਮੋੜ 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 ਚਲੋ ਚਲੋ ਉਹ ਬੋਤ ਆ ਉਹ ਬੜਿਆ ਆਨ ਨੂੰ ਪੁੱਛਦੇ ਆ ਨਾ ਕਾ ਤੋ ਰਹਿਣ ਦੋ ਇਹ ਕੀ ਗੱਲ ਹੋਈ ਰਹਿਣ ਦੋ ਤੁਸੀਂ ਕਹਿ ਰਹੇ ਸਾਡੇ ਪਿੰਡ ਕੋਈ ਬੜਿਆ ਨਹੀਂ ਕੋਈ ਦੇਖ ਕੇ ਨਹੀਂ ਗਿਆ ਬਾਦਰ ਪਹੁੰਚਿਆ ਤਾਂ ਚਲੋ ਅਸੀਂ ਦੇਖ ਕੇ ਨਹੀਂ ਦੇਖ ਕੇ ਜਾਵਾਂਗੇ ਕਿਹੜੀ ਚੀਜ਼ ਦੀ ਲੋੜ ਆ ਤੈਨੂੰ ਲੋੜ ਹੋਈ ਸਾਰੀ ਟਰਾਲੀ ਲੈ ਕੇ ਜਾਵਾਂਗੇ ਵੀ ਜਵਾਨ ਆ ਚਲੋ ਇਹ ਤੁਹਾਨੂੰ ਨਾ ਪੁੱਛ ਮਿਲਿਆ ਹੋਇਆ ਨਾ ਮੈਂ ਤਾਂ ਪੂਰੀ ਟਰਾਲੀ ਲੈ ਕੇ ਜਾਊਂਗਾ ਮੋਟਰ ਟਰਾਲੀ ਮੋੜ ਚਾਲ ਮਾਤਾ ਮੋਰੇ ਹੋ ਦਿਖਾ ਦੇ ਤੇਰੇ ਹੋਇਆ ਕਈ ਲੈ ਆਉਣਾ ਸਾਰਾ ਕੋਈ ਜਿੰਨਾ ਲੋੜ ਤੋਂ ਵੱਧ ਹੋਇਆ ਕਿਹੜੇ ਪਿੰਡ ਦੀ ਆ ਕੇ ਆ ਆ ਇਹਨਾਂ ਦੇ ਪਿੰਡ ਕਿਹੜੇ ਆnde ਕਿਹੜਾ ਪਿੰਡ ਆਂਡੀ ਤੈਨੂੰ ਪਤਾ ਹੀ ਆ ਤੇ ਹੜਿਆਲੀ ਆ ਗੱਲ ਮਾਤਾ ਤੁਹਾਡੇ ਪਿੰਡ ਦਾ ਹੀ ਬੰਦਾ ਲੰਡ ਕੋ ਖੜਾ ਆਈ ਉੱਥੇ 10 ਮਿੰਟ ਪਹਿਲਾਂ ਠੀਕ ਆ ਅਗਲਾ ਕਹਿੰਦਾ ਬੋਰੀਆਂ ਪਰ ਪਰ ਕੇ ਲੈ ਕੇ ਜਾਂਦੇ ਘਰ ਭਰਿਓ ਆ ਤਾਂ ਤੂੰ ਹੀ ਕਹਿੰਦਾ ਸਾਡੇ ਬੜਿਆ ਕੋਈ ਨਹੀਂ ਸਾਨੂੰ ਘਰ ਦਿਖਾ ਮਾਤਾ ਮਾਤਾ ਦਿੱਤੇ ਹਰ ਦਾ ਕਰਾ ਦੇ ਦਾ ਬੰਦਾ ਮਾਤਾ ਸਾਨੂੰ ਘਰ ਦਿਖਾਓ ਜੇ ਘਰੋਂ ਕੋਈ ਚੀਜ਼ ਨਾ ਨਿਕਲੀ ਕਾਹੀ ਦੇ ਕੇ ਜਾਵਾਂਗੇ ਜਿੰਨੀ ਲੋਡ ਹੋਈ ਉਤੋਂ ਵੱਧ ਲੈ ਕੇ ਜਾਵਾਂਗੇ ਜੇ ਹੋਇਆ ਲੋਡ ਤੋਂ ਵੱਧ ਤਾਂ ਹੀ ਲੈ ਕੇ ਆਉਣਾ ਠੀਕ ਆ ਤੂੰ ਹੀ ਜਿਹੜੀ ਗੱਲ ਕਹਿੰਦੇ ਨਾ ਵੀ ਸਾਡੇ ਪਿੰਡ ਬੜਿਆ ਹੀ ਕੋਈ ਨਹੀਂ ਹਜ਼ਾਰਾਂ ਦੇ ਹਿਸਾਬ ਨਾਲ ਟਰਾਲੀਆਂ ਆ ਗਈਆਂ 150 ਬੰਦਾ ਸਾਨੂੰ ਰੋਜ਼ ਟੱਕਰਦਾ ਰੋਜ਼ ਹੀ ਇਹ ਕਹਿੰਦੇ ਵੀ ਸਾਡੇ ਬੜਿਆ ਕੋਈ ਨਹੀਂ ਤਾਂ ਸਮਾਨ ਜਾਂਦਾ ਕਿੱਥੇ ਆ ਮੋੜ ਪਿੰਡ ਨੂੰ ਮਾਤਾ ਪੇਟੀ ਨਾ ਕੀ ਆਪਣਾ ਮਾਤਾ ਕੀ ਨਾ ਆਪਣਾ ਕੋਈ ਨਾ ਨਹੀਂ ਨਹੀਂ ਅਹੀਂ ਦੇਖਦੇ ਆਉਣਾ ਦੇਖ ਕੇ ਜੀ ਨਹੀਂ ਆਈ ਜਾਂਦਾ ਹੀ ਦੇਣੀ ਨਹੀਂ ਦੇਣੂਗੀ ਚੱਲ ਮੋੜ ਮੋੜ ਪਿੰਡ ਨੂੰ ਦੇਖ ਕੇ ਆਉਣਾ ਮੋਰੇ ਦਾ ਹੋਵੇ ਮਾਤਾ ਮੋਰੇ ਹੋ ਬੋ ਚਲੋ ਤੁਰੋ ਤੁਰੋ ਮਾਤਾ ਕੀ ਕਰਨੇ ਆ ਪਿੰਡ ਸਰਪੰਚ ਦਾ ਨਾਂ ਕੀ ਆ ਤੈਨੂੰ ਲੈ ਕੇ ਜਾਣਾ 1 ਮਿੰਟ ਵੀਰਾਂ ਪਹਿਲਾਂ ਹੀ ਆ 5 ਮਿੰਟ ਪਹਿਲਾਂ ਹੀ ਆ ਤੈਨੂੰ ਮੈਂ ਤੇਲ ਭਵਾਉਣਾ ਇਹਨਾਂ ਨੂੰ ਛੱਡ ਕੇ ਆ ਪਿੰਡ ਘਰੋਂ ਗਾੜੀ ਹੋ ਤਾਂ ਦੇ ਭਦਾ ਇਹਨਾਂ ਨੂੰ ਇੱਥੇ ਨੂੰ ਚੱਲ ਮਾਤਾ ਮੈਂ ਮੁੜਦਾ ਚੱਲ ਮੇਰਾ ਭਾਈ ਆਉਂਦਾ ਦਾ ਤਾਂ ਮੀਤਾ ਦਾ ਗਰੀਬ ਹੈ ਗਈ ਗਰੀਬਾਂ ਦਾ ਨਾਲ ਸੰਗਜਦਾ ਆਂ ਦੇ ਦੇ ਨਾਮ ਲਖਾਏ ਆ ਵੀ ਸਾਨੂੰ ਕਹਿੰਦੇ ਚਲੋ ਦਾਂਗਾਂਗੇ ਐਵੇਂ ਖਲਾਫ ਹੋ ਤਹੀ ਕਰਾ ਲੈਣਾ ਤੁਹਾਨੂੰ ਦਿਖਾ ਰਿਹਾ ਫਾਦਰ ਨੂੰ ਰੋਕ ਲੈਣਾ ਸੀ ਹੋਲਾ ਕਹਿਣ ਦੇ ਸਾਨੂੰ ਦਾ ਰੋਕ ਦੇ ਫੇ ਕਹਿਣ ਦੇ ਫਾਦਰ ਤਾਂ ਡੰਗਲ ਪਹੁੰਚਿਆ ਜਿਹੜੀ ਗੱਲ ਗਲਤ ਗਲਤ ਉਹ ਚੱਲ ਬਈ ਆ ਜਾ ਭਾਈ ਯਾਰ ਰੋ ਰੋ ਕਿਹੜੀ ਗੱਲ ਹੋਈ ਮਾਤਾ ਵੇ ਮੁੜ ਗਿਆ ਤੇ ਭਾਈ ਉਹ 40 ਹਜ਼ਾਰ ਛਾੜੋ ਉਹਦਾ ਹਰ ਕੋਈ ਆ ਕੇ ਕਹਿਣਾ ਪਹਿਲਾਂ ਸਾਨੂੰ ਜਿਹੜੀ ਦੋਸਤ ਹੈ ਨਾ ਅਸੀਂ ਉਹਨਾਂ ਉਹ ਯਾਰ ਉਹਨਾਂ ਕੋ ਚਲੀਏ ਨਾ ਤਾਂ ਬੇਲੇ ਤਾਂ ਥੋੜੀ ਟਾਈਮ ਬਰਬਾਦ ਕਰਨਾ ਅੱਡੇ ਨਹੀਂ ਕੋਈ ਆਇਆ ਜੇ ਫਾਜ਼ਰ ਆਏ ਤਾਂ ਫਾਜ਼ਰ ਨੂੰ ਰੋਕ ਲੋ ਚਲੋ ਇਹ ਟਾਲੀਆਂ ਨੂੰ ਜਿੰਨਾ ਤੇ ਨਿਸ਼ਾਨ ਸਾਹਿਬ ਲੱਗੇ ਉਹਨਾਂ ਨੂੰ ਤਾਂ ਰੋਕ ਨਹੀਂ ਆਵੇ ਚਲੋ ਉਹ ਚੱਲ ਆ ਜਾ